ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਖੀਰ। ਮੈਂ ਨਾ ਚੌਲ ਪਹਿਲਾਂ ਭਿਉਂ ਕੇ ਰੱਖਿਆ ਸੀਗੇ ਤੇ ਇਹਨੂੰ ਨਾ ਦੁੱਧ ਦੇ ਵਿੱਚ ਹੀ ਉਬਾਲਿਆ ਆਪਾਂ ਨੇ, ਪੂਰਾ ਅੱਧਾ ਪੌਣਾ ਘੰਟਾ ਹੋ ਗਿਆ। ਤੇ ਇੱਧਰ ਇਹ ਰਿੱਝਦੇ ਸੀ, ਨਾਲ ਮੈਂ ਦੋ ਇਲਾਇਚੀਆਂ ਪਾਤੀਆਂ ਛੋਟੀਆਂ ਭੰਨ ਕੇ, ਤੇ ਨਾਲ ਮੈਂ ਸਾਬੂਦਾਨਾ ਭਿਉਂ ਕੇ ਰੱਖਿਆ ਸੀਗਾ ਤੇ ਉਹ ਪਾਤਾ। ਗਰਮੀ ਦੇ ਵਿੱਚ ਇਹ ਚੀਜ਼ਾਂ ਖਾਣੀਆਂ ਬਹੁਤ ਉਹ ਹੁੰਦੀਆਂ ਵੀ ਸਾਬੂਦਾਨਾ ਵੀ ਠੰਡਾ ਹੁੰਦਾ ਹਨਾ, ਸਾਬੂਦਾਨਾ ਵੀ ਠੰਡਾ ਹੁੰਦਾ। ਤੇ ਇੱਧਰ ਆਪਾਂ ਨੇ ਨਾ ਉਹ ਕੀਤਾ ਸੀਗਾ ਫੁੱਲ ਮਖਾਣੇ, ਮੈਂ ਥੋੜ੍ਹਾ ਜਿਹਾ ਘਿਓ ਪਾ ਕੇ ਨਾ ਇਹਨਾਂ ਨੂੰ ਰੋਸਟਡ ਕਰ ਲਿਆ ਸੀਗਾ ਪਹਿਲਾਂ ਘਿਓ ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, thank you so ਮੱਚ ਉਹਨਾਂ ਦਾ ਵੀ। ਤੇ ਜਿਹੜੇ ਨਾਈਸ ਨਾਈਸ ਮੈਸੇਜ ਕਰਦੇ ਆ ਸੋਹਣੇ ਸੋਹਣੇ, ਧੰਨਵਾਦ ਉਹਨਾਂ ਦਾ ਵੀ, thank you so ਮੱਚ। ਤੇ ਜਿਹੜੇ ਲਾਈਕ ਸ਼ੇਅਰ ਕਰਦੇ ਉਹਨਾਂ ਦਾ ਵੀ। ਤੇ ਇੱਧਰ ਆਪਾਂ ਨੇ ਫੁੱਲ ਮਖਾਣੇ ਥੋੜ੍ਹੇ ਜਿਹੇ ਰੋਸਟਡ ਕਰ ਲਏ, ਕੱਚਾਪਣ ਕੱਢਤਾ ਆਪਾਂ ਇਹਨਾਂ ਨੇ। ਤੇ ਇਹ ਬਹੁਤ ਸਵਾਦ ਬਣਦੀ ਆ। ਤੇ ਕਿਉਂਕਿ ਅੱਜ ਸਾਹਿਬ ਜੀ ਨੇ ਵਾਪਸ ਜਾਣਾ ਸੀਗਾ ਤੇ ਫਿਰ ਮੈਂ ਸੋਚਿਆ ਕੋਈ ਉਹਦੀ ਫੇਵਰੇਟ ਜਿਹੀ ਡਿਸ਼ ਬਣਾਵਾਂ ਮੈਂ, ਤੇ ਇਸ ਲਈ ਹੈ ਨਾ, ਕਿਉਂਕਿ ਫਿਰ ਹਜੇ ਮੈਂ ਉਰੇ ਰਹੂੰਗੀ, ਪਤਾ ਨਹੀਂ 2 ਮਹੀਨੇ ਰਹੂੰਗੀ, 3 ਰਹੂੰਗੀ ਹੈ ਨਾ, ਤੇ ਕਿਉਂ ਉਹਦੇ ਲਈ ਉਹਨੂੰ ਕੋਈ ਚੰਗੀ ਚੀਜ਼ ਖਾਣ ਨੂੰ ਚਾਹੀਦੀ। ਤੇ ਇਹ ਮੈਂ ਸਾਰੇ ਨਾ ਦੋ ਦੋ ਪੀਸ ਕਰ ਲਏ ਸੀਗੇ, ਜ਼ਿਆਦਾ ਤਾਂ ਨਹੀਂ। ਪਹਿਲਾਂ ਮੈਂ ਸੋਚਦੀ ਦਰਦਰੇ ਜਿਹੇ ਪੀਸ ਲਵਾਂ, ਫਿਰ ਕਹਿੰਦੇ ਨਹੀਂ, ਦਰਦਰੇ ਨਹੀਂ ਪੀਸਣੇਗੇ ਤੇ ਤੂੰ ਇਵੇਂ ਹੀ ਪਾ ਦੇ ਤੋ ਇਹਨਾਂ ਨੂੰ ਦੋ ਦੋ ਪੀਸ ਕਰਕੇ। Because ਮੈਨੂੰ ਸਭ ਨਾਲੋਂ ਮੇਨ ਚੀਜ਼ ਉਹਦੀ ਪਸੰਦ ਅਤੇ ਉਹਦੀ ਕੇਅਰ, ਕਿਉਂਕਿ ਜਿਸ ਬੰਦੇ ਨੂੰ ਪਤਾ ਹੁੰਦਾ ਵੀ ਆਪਦਾ ਘਰ ਕਿਵੇਂ ਰੱਖਣਾ, ਕਿਵੇਂ ਵਸਾਉਣਾ ਜਿਸ ਬੁੜੀ ਨੂੰ, ਉਹ ਸਭ ਕੁਛ ਆਪਦੀ ਪਸੰਦ ਸਾਈਡ 'ਤੇ ਰੱਖ ਕੇ ਨਾ ਅਤੇ ਆਪਦੇ ਪਰਿਵਾਰ ਨੂੰ ਪਹਿਲਾਂ ਉਹ ਕਰਦੀ ਆ। ਅਤੇ ਕਈ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਪਰਿਵਾਰ ਦੀ ਪਰਵਾਹ ਘੱਟ ਅਤੇ ਆਪਦੇ ਬਾਰੇ ਬਾਹਲਾ ਸੋਚਦੀ, ਸੈਲਫਿਸ਼ ਬਾਹਲਾ ਹੁੰਦੇ ਆ। ਮੈਂ ਐ ਨਹੀਂ ਕਹਿੰਦੀ ਗੀ ਸਾਰੀਆਂ ਭੈਣਾਂ ਵੀ ਨਹੀਂ ਇੱਕੋ ਜਿਹੀਆਂ ਹੁੰਦੀਆਂ, ਸਾਰੇ ਵੀਰੇ ਭਰਾ ਵੀ ਨਹੀਂ, ਵੀਰ ਵੀ ਨਹੀਂ ਇੱਕੋ ਜਿਹੇ ਹੁੰਦੇ, ਠੀਕ ਹੈ। ਤੇ ਆਪਣੀ ਆਪਣੀ ਸੋਚਣੀ ਹੁੰਦੀ, ਆਪਣਾ ਆਪਣਾ। ਇੱਧਰ ਮੈਂ ਡਰਾਈ ਫਰੂਟਾਂ ਵਿੱਚ ਬਦਾਮ ਲੈ ਲਏ ਸੀ, ਕਾਜੂ ਲੈ ਲਏ ਸੀ, ਪਿਸਤਾ ਲੈ ਲਿਆ ਸੀ ਤੇ ਮਗਜ਼ ਲੈ ਲਏ ਸੀਗੇ, ਹੈ ਨਾ। ਤੇ ਇਹ ਬਹੁਤ ਟੇਸਟੀ ਬਣਦੀ। ਕਮ ਸੇ ਕਮ ਇਹਨੂੰ ਆਪਾਂ ਨੇ 2 ਘੰਟੇ ਮੈਂ ਇਹਨੂੰ ਰਿੰਨ੍ਹਿਆ ਗਾ।
ਦੁੱਧ ਸੁੱਕ ਜਾਂਦਾ ਫੇਰ ਪਾ ਦਈਦਾ, ਦੁੱਧ ਸੁੱਕ ਜਾਂਦਾ ਸੀ ਫੇਰ ਪਾ ਦੀ। ਤੇ ਬਹੁਤ ਵਧੀਆ ਚੀਜ਼ ਬਣਦੀ ਆ। ਅਗਰ ਤੁਸੀਂ ਵੀ ਕਿਸੇ ਨੇ ਟਰਾਈ ਕੀਤੀ ਤਾਂ ਜ਼ਰੂਰ ਮੈਸੇਜ ਕਰਕੇ ਦੱਸਿਓ, ਪਰ ਟਰਾਈ ਜ਼ਰੂਰ ਕਰਿਓ। ਬੱਚਿਆਂ ਦੀ ਵੀ ਫੇਵਰੇਟ ਹੁੰਦੀ, ਵੱਡਿਆਂ ਦੀ ਵੀ ਫੇਵਰੇਟ ਹੁੰਦੀ ਹੈ ਇਹ ਚੀਜ਼ ਤਾਂ। ਆਮ ਹੀ ਘਰਾਂ ਵਿੱਚ ਤਕਰੀਬਨ ਬਣਦੀ ਹੋਈ ਰਹਿੰਦੀ ਆ, ਹੈ ਨਾ। ਤੇ ਪਰ ਤਰੀਕੇ ਅਲੱਗ-ਅਲੱਗ ਹੁੰਦੇ ਆ ਆਪਣੇ ਸਾਰਿਆਂ ਦੇ। ਤੇ ਆਪਾਂ ਖੰਡ ਨਹੀਂ ਪਾਵਾਂਗੇ, ਖੰਡ ਦੀ ਥਾਂ 'ਤੇ ਮੈਂ ਸ਼ੂਗਰ ਲਿਆਂਦੀ ਸੀਗੀ, ਦੇਸੀ ਸ਼ੂਗਰ ਆ ਗਈ, ਦੇਸੀ ਸ਼ੱਕਰ ਆ ਗਈ ਗੰਨੇ ਦੀ, ਬਹੁਤ ਵਧੀਆ ਹੈਗੀ। ਤੇ ਇਹੀ ਲਿਆਈ ਸੀ ਮੈਂ, ਇਹੀ ਪਾਉਣੀ ਹੁੰਦੀ ਆ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ, ਟੇਸਟ ਐਂ ਆਉਂਦਾ ਜਿਵੇਂ ਉਹ ਖੋਏ ਦਾ ਟੇਸਟ ਆਉਂਦਾ ਨਾ। ਤੇ ਜ਼ਿਆਦਾ ਨਹੀਂ ਪਾਈ, ਹਿਸਾਬ ਜੇ ਦੀ ਪਾਈ ਹੈ, ਕਿਉਂਕਿ ਅਸੀਂ ਮਿੱਠਾ ਨਹੀਂ ਜ਼ਿਆਦਾ ਖਾਂਦੇ ਗੇ। ਤੇ ਇਹਦੇ ਨਾਲ ਕਲਰ ਵੀ ਵੇਖਿਓ ਤੁਸੀਂ ਚੇਂਜ ਹੋ ਜਾਊਗਾ ਹੁਣ, ਤੇ ਉਹ ਵੀ ਟੇਸਟ ਵੀ ਬਹੁਤ ਵਧੀਆ ਆਉਂਦਾ, ਠੀਕ ਹੈ। ਕਿਉਂਕਿ ਗੁੜ ਆਪਾਂ ਜੇ ਦੁੱਧ ਦੇ ਵਿੱਚ ਰਿੰਨ੍ਹਦੇ ਹਾਂ, ਗੁੜ ਫਟ ਜਾਂਦਾ ਕਿਸੇ ਵੇਲੇ, ਤੇ ਇਹ ਫਟਦੀ ਨਹੀਂ ਗੀ ਨਾ। ਖੰਡ ਦੀ ਥਾਂ 'ਤੇ ਆਪਾਂ ਇਹ ਯੂਸ ਕੀਤੀ ਹੈ। ਦੇਖੋ ਤੁਸੀਂ, ਕਲਰ ਚੇਂਜ ਹੋ ਗਿਆ। ਤੇ ਹੋਰ ਤੁਸੀਂ ਵਿੱਚ ਜਿਹੜਾ ਕੁਛ ਮਰਜ਼ੀ ਪਾ ਸਕਦੇ, ਕੇਸਰ ਪਾਉਣਾ ਕੇਸਰ ਪਾ ਸਕਦੇ, ਹੈ ਨਾ। ਤੇ ਇਹਦੇ ਨਾਲ ਇਲਾਇਚੀ ਦਾ ਵੀ ਟੇਸਟ ਬਹੁਤ ਸੋਹਣਾ ਆਉਂਦਾ ਹੈਗਾ। ਤੇ ਉਹ ਸੀਗਾ, ਅਗਰ ਵੀਡੀਓ ਵਿੱਚ ਕਿਸੇ ਵੇਲੇ ਕੁਛ ਵੱਧ ਘੱਟ ਰਹਿ ਜਾਂਦਾ ਹੁੰਦਾ ਤੇ ਪਲੀਜ਼ ਤੁਸੀਂ ਸੌਰੀ, ਮਾਫ ਕਰ ਦਿਆ ਕਰੋ। ਆਈਡੀਆ ਚੀਜ਼ ਦੇਖ ਲਿਆ ਕਰੋ ਵੀ ਬੋਲੀ ਨਹੀਂ ਗਈ ਗੀ, ਚੀਜ਼ ਵਿੱਚ ਦਿਸਦੀ ਹੈਗੀ, ਹਾਂ ਹੈਗੀ ਆ, ਠੀਕ ਹੈ। ਤੇ ਕਿਉਂਕਿ ਸਾਹਿਬ ਜੀ ਦੇ ਜਾਣ ਦਾ ਕਰਕੇ ਥੋੜ੍ਹਾ ਜਿਹਾ ਮੈਂ ਵੀ ਇਮੋਸ਼ਨਲ ਜਿਹਾ ਹੀ ਰਹਿਣ ਲੱਗ ਗਈ, because ਤੁਹਾਨੂੰ ਪਤਾ ਹੀ ਹੈ ਨਾ ਕਿ ਹਸਬੈਂਡ ਵਾਈਫ ਦਾ ਰਿਸ਼ਤਾ ਕੀ ਹੁੰਦਾ, ਕਿਵੇਂ ਹੈ ਨਾ ਟਾਈਮ ਸਪੈਂਡ ਕਰਨਾ, ਇੱਧਰ ਉੱਧਰ ਜਾਣਾ, because ਅਸੀਂ ਉੱਥੇ ਵੀ ਦੋਵੇਂ ਜਣੇ ਇਕੱਠੇ ਹੀ ਰਹਿੰਦੇ, ਇਕੱਠੇ ਹੀ ਆਉਂਦੇ ਜਾਂਦੇ ਕਿਤੇ ਵੀ। ਤੇ ਇੱਧਰ ਆਪਾਂ ਦੇਖੋ ਤੁਸੀਂ, ਪਹਿਲਾਂ ਆਪਾਂ ਬਾਬਾ ਜੀ ਨੂੰ ਹੁਣ ਭੋਗ ਲਵਾਵਾਂਗੇ ਤੇ ਫਿਰ ਆਪਾਂ ਉਹ ਕਰਾਂਗੇ ਸਰਵ, ਖਾਵਾਂ ਪੀਵਾਂਗੇ, ਇੰਜੋਏ ਕਰ ਲਾਂਗੇ, ਹੈ ਨਾ। ਤੇ ਬਹੁਤ ਵਧੀਆ ਬਣਦੀ ਆ, ਤੁਸੀਂ ਵੀ ਟਰਾਈ ਜ਼ਰੂਰ ਕਰਿਓ, ਠੀਕ ਹੈ। ਤੇ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ।